ਚੋਰਾਂ ਦੇ ਹੌਸਲੇ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਜੀ ਹਾਂ, ਜੇਕਰ ਕੋਈ ਘਰ ਦੇ ਬਾਹਰ ਆਪਣਾ ਵਹੀਕਲ ਖੜਾ ਕਰਦਾ ਹੈ ਤਾਂ ਉਹ ਇਹ ਖਬਰ ਜ਼ਰੂਰ ਦੇਖ ਲੈਣ। ਜੀ ਹਾਂ, ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਕੋਈ ਵਾਹਨ ਖੜਾ ਕਰਦੇ ਹੋ ਤਾਂ ਤੁਸੀਂ ਵੀ ਸਾਵਧਾਨ ਹੋ ਜਾਵੋ। ਦੇਖੋ ਘਰ ਦੇ ਬਾਹਰ ਖੜੀ ਕਾਰ ਦਾ ਚੋਰ ਕੀ ਹਾਲ ਕਰ ਗਏ। ਜਦੋਂ ਕਾਰ ਮਾਲਕ ਸਵੇਰੇ ਕੰਮ ਤੇ ਜਾਣ ਦੇ ਲਈ ਨਿਕਲਣ ਲੱਗਾ ਤੇ ਉਸਨੇ ਆਪਣੀ ਕਾਰ ਦੀ ਹਾਲਤ ਵੇਖੀ ਤਾਂ ਉਹ ਹੱਕਾ ਬੱਕਾ ਰਹਿ ਗਿਆ। ਜੀ ਹਾਂ, ਜਲੰਧਰ ਦੀ ਗ੍ਰੀਨ ਐਵਨਿਊ ਦੇ ਵਿੱਚ ਘਰ ਦੇ ਬਾਹਰ ਖੜੀ ਕਾਰ ਦੇ ਵਿੱਚੋਂ ਚੋਰ ਟਾਇਰ ਚੋਰੀ ਕਰਕੇ ਲੈ ਗਏ। ਚੋਰਾਂ ਨੇ ਘਰ ਦੇ ਬਾਹਰ ਖੜੀ ਗੱਡੀ ਦੇ ਟਾਇਰ ਚੋਰੀ ਕਰ ਲਏ ਤੇ ਕਾਰ ਮਾਲਕ ਨੂੰ ਸਵੇਰੇ ਕੰਮ ਤੇ ਜਾਣ ਸਮੇਂ ਚੋਰੀ ਹੋਣ ਦਾ ਪਤਾ ਲੱਗਿਆ। ਕਾਰ ਮਾਲਕ ਅਜੇ ਕੁਮਾਰ ਨੇ ਦੱਸਿਆ ਕਿ ਉਹ ਫੋਟੋਗ੍ਰਾਫਰੀ ਦਾ ਕੰਮ ਕਰਦਾ ਹੈ ਤੇ ਜਦੋਂ ਉਹ ਸਵੇਰੇ ਕੰਮ ਲਈ ਨਿਕਲਿਆ ਤਾਂ ਉਸਦੀ ਕਾਰ ਦੇ ਚਾਰੇ ਟਾਇਰ ਗਾਇਬ ਸਨ। ਇਸ ਸੰਬੰਧੀ ਉਸਨੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਤੇ ਜਾਂਚ ਅਧਿਕਾਰੀ ਜਿਹੜੇ ਕਿ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਏ ਹਨ।
ਮੇਰਾ ਨਾਮ ਅੰਮ੍ਰਿਤਪਾਲ ਸਹੋਤਾ, ਗ੍ਰੀਨ ਐਵਨਿਊ
ਅੰਮ੍ਰਿਤਪਾਲ ਜੀ, ਅੰਮ੍ਰਿਤਪਾਲ ਕਿਹੜੀ ਜਗ੍ਹਾ ਤੋਂ?
ਗ੍ਰੀਨ ਐਵਨਿਊ ਮੈਂ ਇੰਚਾਰਜ ਆ ਆਮ ਆਦਮੀ ਪਾਰਟੀ।
ਕੀ ਮਾ ਓਕੇ, ਕੀ ਮਾਮਲਾ ਕੀ ਸਾਰਾ ਅੰਮ੍ਰਿਤਪਾਲ ਜੀ?
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਚੋ ਟਾਇਰ ਲਾਹਤੇ ਆ।
ਹੂੰ
ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਹਤੇ ਗੱਡੀ ਦੇ।
ਹੂੰ
ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ ਕਿ ਟਾਇਰ ਵੀ ਲਾਹ ਲੈਂਦੇ।
ਚਾਰੋਂ ਟਾਇਰ ਉਤਾਰ ਦਿੱਤੇ ਗਏ ਬਾਈ?
ਚਾਰੇ ਟਾਇਰ ਲੈ ਕੇ ਹਵਾ 'ਚ ਗੱਡੀ ਖੜੀ ਹੈ ਜੀ।
ਚਾਰੇ ਟਾਇਰ ਲਾਹ ਲਏ, ਚਾਰੇ ਟਾਇਰ ਲਾਹ ਲਏ ਗੱਡੀ ਦੇ।
ਕੀ ਕੰਮ ਕੀ ਕਰਦਾ ਮੁੰਡਾ ਜਿਹਦੀ ਗੱਡੀ ਹੈ ਭਾਜੀ, ਕੀ ਨਾਮ ਉਹਦਾ?
ਪਤਾ ਨਹੀਂ ਖਰੇ ਇਹਨਾਂ ਦੀ ਇੱਥੇ ਸਾਡੇ ਗਵਾਂਢੀ ਨਵੇਂ ਇਹਨਾਂ ਨੇ ਮਕਾਨ ਮਕੂਨ ਵਿਚਾਰਿਆਂ ਨੇ ਖਰੀਦਿਆ।
ਨਵੇਂ ਨਵੇਂ ਆਏ ਨਵੇਂ ਮਕਾਨ ਮਕੂਨ ਲਿਆ ਵਿਚਾਰੇ।
Chardikla Time TV ਲਈ ਜਲੰਧਰ ਤੋਂ ਪੱਤਰਕਾਰ ਸੰਦੀਪ ਕੌਲ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।